ਵੀਡੀਓ ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ, ਯਾਰਾਂ ਦੋਸਤਾਂ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਇੱਕ itihasak_guruduwara Shri Bibhour Sahib ਦੀ। ਇਹਨੂੰ ਬਿਭੌਰ ਸਾਹਿਬ ਕਹਿ ਲਓ, ਵਾਵੇ ਨਾਲ ਬਿਭੌਰ ਸਾਹਿਬ ਕਹਿ ਲਓ ਜਾਂ ਭੱਬੇ ਨਾਲ ਬਿਭੌਰ ਸਾਹਿਬ ਕਹਿ ਲਓ, ਜੋ ਮਰਜ਼ੀ ਲਿਖ ਕੇ ਸਰਚ ਮਾਰ ਲਿਓ, ਇਹ ਗੁਰਦੁਆਰਾ ਸਾਹਿਬ ਸਾਹਮਣੇ ਆਉਣਗੇ। ਇਹ ਗੁਰਦੁਆਰਾ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਸਤਲੁਜ ਦਰਿਆ ਦੇ ਕਿਨਾਰੇ 'ਤੇ ਬਣਿਆ ਹੋਇਆ ਹੈ। ਇਹ ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਹੈ ਅਤੇ ਇਹਦੇ ਦੋਨੋਂ ਪਾਸੇ ਆਲੇ ਦੁਆਲੇ ਬੈਠਣ ਨੂੰ ਬਹੁਤ ਖੁੱਲ੍ਹੀ ਥਾਂ ਹੈ।
ਇਹ ਉਹ ਜਗ੍ਹਾ ਹੈ।
ਗੁਰਦੁਆਰਾ ਸਾਹਿਬ ਦਾ ਆਲੇ ਦੁਆਲੇ ਦਾ ਮਾਹੌਲ ਤਾਂ ਬਸ ਦੇਖਦੇ ਹੀ ਬਣਦਾ। ਦੂਰ ਤੱਕ ਪਹਾੜੀਆਂ, ਸਤਲੁਜ ਦਰਿਆ, ਉਹ ਜਿਹੜੀਆਂ ਸਾਹਮਣੇ ਪਹਾੜੀਆਂ ਦੇ ਨੇ ਸਾਰੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਨੇ ਆਲੇ ਦੁਆਲੇ। ਵਾਤਾਵਰਨ ਬਹੁਤ ਸ਼ਾਨਦਾਰ ਹੈ, ਬਹੁਤ ਸੋਹਣਾ ਵਿਊ ਬਣ ਰਿਹਾ ਇੱਥੇ ਤੋਂ। ਇਹ ਇੱਧਰਲੇ ਪਾਸੇ ਸ਼ਹਿਰ ਆ ਜਾਂਦਾ ਸਾਰਾ ਨੰਗਲ, ਦੇ ਨਾਲ ਸਤਲੁਜ ਦਰਿਆ ਵਗ ਰਿਹਾ ਅਤੇ ਉਹ ਸਾਹਮਣੇ ਸ਼ਿਵਾਲਿਕ ਦੀਆਂ ਪਹਾੜੀਆਂ ਨੇ ਅਤੇ ਇਹਨਾਂ ਪਹਾੜੀਆਂ ਵਿੱਚ ਸਥਿਤ ਹੈ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ। ਅਤੇ ਜੇਕਰ ਗੱਲ ਕਰੀਏ ਪਾਰਕਿੰਗ ਦੀ ਤਾਂ ਇੱਦਾਂ ਦੀ ਆ, ਬਹੁਤ ਖੁੱਲ੍ਹੀ ਥਾਂ ਹੈ, ਬਹੁਤ ਖੁੱਲ੍ਹੀ ਜਗ੍ਹਾ ਹੈ। ਬੱਸ 'ਤੇ ਆਓ, ਕਾਰ 'ਤੇ ਆਓ, ਸਕੂਟਰ 'ਤੇ, ਮੋਟਰਸਾਈਕਲ 'ਤੇ, ਜਿੱਦਾਂ ਦਿਲ ਕਰਦਾ ਆਓ, ਪਾਰਕਿੰਗ ਬਹੁਤ ਹੈ, ਬਹੁਤ ਖੁੱਲ੍ਹੀ ਜਗ੍ਹਾ ਉਰੇ। ਇਹ ਗੁਰਦੁਆਰਾ ਸਾਹਿਬ ਦਾ ਗੇਟ, ਦਰਵਾਜ਼ਾ। ਅਤੇ ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਸੰਨ 1753 ਈਸਵੀ ਦੇ ਵਿੱਚ ਰਾਜਾ ਰਤਨ ਰਾਏ ਜੀ ਦੇ ਬੇਨਤੀ ਕਰਨ 'ਤੇ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ ਅਤੇ ਉਹਨਾਂ ਨੇ ਚੌਪਈ ਸਾਹਿਬ ਦਾ ਪਾਠ ਵੀ ਇੱਥੇ ਉਚਾਰਨ ਕਰਿਆ ਸੀ। ਇਹ ਲਗਭਗ ਇੱਕ ਸਾਲ ਰਹੇ ਸੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਅਤੇ ਸਭ ਤੋਂ ਵਧੀਆ ਸਮਾਂ ਉਹਨਾਂ ਦਾ ਇਹੀ ਮੰਨਿਆ ਜਾਂਦਾ। ਆਓ ਹੁਣ ਤੁਹਾਨੂੰ ਉੱਧਰ ਲੈ ਚੱਲਦੇ ਹਾਂ, ਦਿਖਾਉਂਦਾ। ਇੱਧਰਲੇ ਪਾਸੇ ਬਣਿਆ ਹੋਇਆ ਗੁਰੂ ਕਾ ਲੰਗਰ, ਲੰਗਰ ਹਾਲ ਇੱਧਰਲੇ ਪਾਸੇ ਬਣਿਆ ਹੋਇਆ।
ਚਾਹ ਉਰੇ ਮਿਲਦੀ ਆ, ਰੋਟੀ ਉੱਧਰ ਆ।
ਇਹ ਆ ਗਏ ਸਾਹਮਣੇ ਲੰਗਰ ਹਾਲ।
ਰਾਤ ਆ ਗਈ, ਇਹਨਾਂ ਦਾ ਹੀ ਕੰਮ ਖਾਣਾ।
ਲੰਗਰ ਹਾਲ ਕਾਫੀ ਵੱਡਾ। ਅਤੇ ਜੇ ਰਹਿਣ ਦੀ ਗੱਲ ਕਰੀਏ ਤਾਂ ਇੱਥੇ ਰਹਿਣ ਵਾਸਤੇ ਵੀ ਥਾਵਾਂ ਹੈਗੀਆਂ ਨੇ, ਕਮਰੇ ਬਣੇ ਹੋਏ ਨੇ। ਅਤੇ ਇਹ ਸਾਹਮਣੇ ਪਾਲਕੀ ਸਾਹਿਬ ਸੁਸ਼ੋਭਿਤ ਨੇ। ਕਰੋ ਜੀ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਦੇ।
ਇਹ ਸੀਗਾ ਜੀ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ। ਤੁਸੀਂ ਵੀ ਇੱਧਰ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਇਤਿਹਾਸਕ ਜਗ੍ਹਾ 'ਤੇ ਲੈ ਕੇ ਆਇਆ ਕਰੋ, ਗੁਰਦੁਆਰਾ ਸਾਹਿਬ ਘੁਮਾਇਆ ਕਰੋ। ਅਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।